Diljit Dosanjh ਦੀ ਫਿਲਮ ਦਾ ਜਿੰਨਾ ਵਿਰੋਧ ਮੀਕਾ ਸਿੰਘ ਨੇ, ਗੁਰੂ ਰੰਧਾਵਾ ਨੇ ਤੇ ਬੀ ਪਰਾਕ ਨੇ ਕੀਤਾ ਕਿ ਇਹ ਮੱਚਦੇ ਸੀ। ਮੱਚਦੇ ਕਿਸ ਕਰਕੇ ਸੀ? ਇਹ ਦਸਤਾਰ ਕਰਕੇ। ਇਹ ਪਗੜੀ, ਇਹ ਦਸਤਾਰ ਰੜਕਦੀ ਹੈ ਅੱਖਾਂ ਦੇ ਵਿੱਚ ਕਿ ਤਾਂ ਜਾਂਦੀ ਇਹਨਾਂ ਨੂੰ ਦੇਖਣਾ ਦੇਖਣਾ ਦਿਖੀ ਨਾ, ਬਸ ਕਿ ਥੱਲੇ ਹੀ ਰਵੇ। ਤੇ ਅੱਜ ਇਹਨਾਂ ਨੂੰ ਕੋਈ ਪੁੱਛ ਵੀ ਨਹੀਂ ਰਿਹਾ। ਫੇਮਸ ਹੋਣਾ ਚਾਹੁੰਦੇ ਸੀ ਫਿਲਮ ਦਾ ਵਿਰੋਧ ਕਰਕੇ, ਸੋ ਇਹ ਜਾਣ ਬੁੱਝ ਕੇ ਮੁੱਦਾ ਚੱਕਿਆ ਗਿਆ ਇਹਨਾਂ ਤੋਂ ਕਿ ਭਾਈ ਅਸਰ ਪਾਕਿਸਤਾਨ ਦੇ ਨਾਲ ਇਹਨਾਂ ਨੇ, ਪਾਕਿਸਤਾਨ ਦੀ ਐਕਟਰ ਦੇ ਨਾਲ ਇਹਨੇ ਫਿਲਮ ਕੋ ਕੀਤੀ, ਕੀ ਲੋੜ ਪਈ ਸੀ? ਪੰਜਾਬ ਦੇ ਵਿੱਚ ਐਕਟਰ ਨੇ ਹੈ ਨਹੀਂ ਸੀ। ਸੌ ਗੱਲਾਂ, ਮਤਲਬ ਬਦਨਾਮੀ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਤਾਂ ਫਿਰ ਵੀ ਦੇਖੋ ਤੁਸੀਂ ਦਿਲਜੀਤ ਦੋਸਾਂਝ ਨੂੰ ਚਾਹੁਣ ਵਾਲੇ ਕਿੰਨੇ ਨੇ ਕਿ ਇੰਡੀਆ ਦੇ ਵਿੱਚ ਫਿਲਮ ਨਹੀਂ ਲੱਗੀ ਤੇ ਇਸ ਤੋਂ ਤਿੰਨ ਦਿਨਾਂ ਦੇ ਵਿੱਚ ਤੁਸੀਂ ਲਾ ਲਓ, ਫਿਲਮ ਰਿਲੀਜ਼ ਹੋਈ ਨੂੰ ਤਿੰਨ ਦਿਨ ਹੋ ਗਏ ਨੇ ਤੇ ਅਠਾਰਾਂ ਕਰੋੜ ਤੋਂ ਪਲੱਸ ਦੀ ਕਲੈਕਸ਼ਨ ਆ ਜਿਹੜੀ ਉਹਨੇ ਕਰ ਲਈ ਆ। ਕੀ ਇਹ ਤਾਂ ਹੁਣ ਰੋਂਦੇ ਹੋਣਗੇ ਕਿ ਅਸੀਂ ਤਾਂ ਇੰਨਾ ਵਿਰੋਧ ਕੀਤਾ ਤੇ ਫਿਲਮ ਫੇਰ ਵੀ ਚੱਲੀ ਚੱਲੀ ਜਾ ਰਹੀ ਹੈ। ਇਹ ਐ ਨਹੀਂ ਪਤਾ ਫਿਲਮ ਸੌ ਕਰੋੜ ਪਾਰ ਕਰ ਜੇ, ਕੋ ਫੈਨ ਬਾਰ-ਬਾਰ ਚਾਹੁੰਦੇ ਨੇ। ਜੇ ਬਾਕੀ ਤੁਸੀਂ ਵੀ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਫਿਲਮ ਲੱਗਣੀ ਚਾਹੀਦੀ ਹੈ ਸਰਦਾਰ ਜੀ ਥ੍ਰੀ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਵਾਬ ਦੇ ਦਿਓ। ਹੁਣ ਦੂਜੀ ਗੱਲ ਕਿ ਅਮਰਿੰਦਰ ਗਿੱਲ ਦੀ ਫਿਲਮ ਆ ਰਹੀ ਹੈ Chal Mera Putt four, ਜਿਹਦੇ ਵਿੱਚ ਸਾਰੇ ਪਾਕਿਸਤਾਨੀ ਐਕਟਰ ਨੇ। ਜਿਵੇਂ ਪੁਰਾਣੀਆਂ ਫਿਲਮ ਜਿਹੜੇ ਪਹਿਲਾਂ ਤਿੰਨ ਭਾਗ ਆਏ ਨੇ, ਉਹ ਸਾਰੇ ਐਕਟਰ ਇਸ ਵਿੱਚ ਵੀ ਨੇ। ਤਾਂ ਹੁਣ ਦੇਖਦੇ ਹਾਂ ਮਿੱਕਾ, ਗੁਰੂ ਰੰਧਾਵਾ ਜਾਂ ਬੀ ਪਰਾਕ ਕਿੰਨਾ ਕੁ ਬੋਲਣਗੇ ਅਮਰਿੰਦਰ ਗਿੱਲ ਦੀ ਫਿਲਮ ਬਾਰੇ, ਜਾਂ ਟਿੱਪਣੀਆਂ ਦੇਣਗੇ, ਜਾਂ ਕਹਿਣਗੇ ਕਿ ਸਾਨੂੰ ਲੋਕਾਂ ਨੇ ਕਿਹਾ ਤੁਸੀਂ ਬੋਲੋ ਕਿ ਦਲਜੀ ਦਿਲਜੀਤ ਦੋਸਾਂਝ ਦੀ ਫਿਲਮ ਆਈ ਸਰਦਾਰ ਜੀ ਥ੍ਰੀ, ਉਹਦੇ ਵਿੱਚ ਤਾਂ ਤੁਸੀਂ ਬਹੁਤ ਬੋਲੇ, ਕਿ ਚੱਲ ਮੇਰਾ ਪੁੱਤ ਬਾਰੇ ਹੁਣ ਚੌਥਾ ਭਾਗ ਆਇਆ ਇਹਦਾ, ਉਹੀ ਐਕਟਰ ਨੇ ਸਾਰੇ, ਹੁਣ ਇਹਨਾਂ ਬਾਰੇ ਵੀ ਬੋਲੋ। ਤਾਂ ਹੁਣ ਇਹ ਕਹਿ ਦੇਣਗੇ ਜੀ ਰਿਲੀਜ਼ ਬਹੁਤ, ਮਤਲਬ ਸ਼ੂਟਿੰਗ ਬਹੁਤ ਟਾਈਮ ਦੀ ਪਹਿਲਾਂ ਹੋਈ ਵੀ ਆ। ਦਿਲਜੀਤ ਦੋਸਾਂਝ ਦੀ ਤਾਂ ਫਿਲਮ ਤਾਂ ਐਂ ਲੱਗਦੇ ਨੇ ਜਿਵੇਂ ਦਸ ਕੁ ਦਿਨ, ਪੰਦਰਾਂ ਕੁ ਦਿਨ ਲੜਾਈ ਤੋਂ ਮਤਲਬ ਬਾਅਦ ਦੇ ਵਿੱਚ ਇਹਨਾਂ ਨੇ ਜਿਹੜੀ ਸ਼ੂਟਿੰਗ ਕੀਤੀ ਆ, ਕੰਪਲੀਟ ਕਰ ਲਈ ਫਿਲਮ ਜਿਹੜੇ ਥੋ ਥੋੜ੍ਹੇ ਦਿਨਾਂ ਦੇ ਵਿੱਚ, ਇਹਨਾਂ ਨੂੰ ਐਂ ਲੱਗਦਾ। ਹੁਣ ਟਿੱਪਣੀਆਂ ਗਲਤ ਹੋਣਗੀਆਂ ਕਿ ਅਮਰਿੰਦਰ ਗਿੱਲ ਸਹੀ ਹੈ, ਉਹਨੇ ਤਾਂ ਬਹੁਤ ਟਾਈਮ ਦੀ ਉਹਨਾਂ ਨੇ ਸ਼ੂਟਿੰਗ ਕੀਤੀ ਵੀ ਹੈ। ਅਤੇ ਇੱਕ ਉਹ ਫਿਲਮ ਦੇ ਵਿੱਚ ਜਿਹੜਾ ਚੱਲ ਮੇਰਾ ਪੁੱਤ ਦੇ ਵਿੱਚ ਉਹ ਜਿਹਦੇ ਇੱਟ ਵੱਜੀ ਵੀ ਹੈ ਮੂੰਹ 'ਤੇ, ਜਿਹਦਾ ਵਿੰਗਾ ਜਿਹਾ ਮੂੰਹ ਹੈ ਬੰਦਾ, ਉਹ ਬਹੁਤ ਕੁਝ ਬੋਲਿਆ ਸੀ, ਉਹ ਉਹ ਵੀ ਇਸ ਫਿਲਮ ਦੇ ਵਿੱਚ ਹੈ। ਕੀ ਲੱਗਦਾ ਚੱਲ ਮੇਰਾ ਪੁੱਤ ਜਿਹੜੀ ਫਿਲਮ ਫੋਰ ਹੈ ਅਮਰਿੰਦਰ ਗਿੱਲ ਦੀ ਆ ਰਹੀ ਹੈ, ਸ਼ਾਇਦ ਇੰਡੀਆ ਪ ਪੰਜਾਬ ਦੇ ਵਿੱਚ ਲੋਕ ਕਹਿਣ ਕਿ ਨਾ ਲੱਗੇ, ਵਰਲਡ ਵਾਈਡ ਲੱਗ ਬਾਹਰ ਲੱਗੇ ਦੇਸ਼ ਤੋਂ, ਹੈ ਨਾ, ਕਿ ਇੰਡੀਆ ਦੇ ਵਿੱਚ ਨਾ ਲੱਗੇ, ਹੋਰ ਸਟੇਟਾਂ ਦੇ ਵਿੱਚ ਲੱਗੀ ਜਾਵੇ। ਕੀ ਲੱਗਦਾ ਉਨੀ ਕਲੈਕਸ਼ਨ ਕਰੂਗੀ ਜਿੰਨੀ ਚਾਹੀਦੀ ਸੀ? ਜੇ ਜੇਕਰ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਲੱਗਦੀ ਹੈ ਫਿਲਮ, ਤਾਂ Chal Mera Putt four ਆ ਜਿਹੜੀ ਕੌਣ ਕੌਣ ਦੇਖਣ ਜਾਊਗਾ? ਹੁਣ ਦੇਖਦੇ ਹਾਂ ਮਿੱਕਾ, ਗੁਰੂ ਰੰਧਾਵਾ ਜਾਂ ਬੀ ਪਰਾਕ ਕਿੰਨਾ ਕੁ ਬੋਲਦੇ ਨੇ ਫਿਲਮ ਬਾਰੇ ਕਿ ਫਿਲਮ ਚੱਲ ਮੇਰਾ ਪੁੱਤ ਚੱਲਣੀ ਚਾਹੀਦੀ ਹੈ ਕਿ ਨਹੀਂ ਚੱਲਣੀ ਚਾਹੀਦੀ। ਵੈਸੇ ਜੇ ਗੱਲ ਕਰੀਏ, ਦਿਲਜੀਤ ਦੋਸਾਂਝ ਨੇ ਵੀ ਬਹੁਤ ਕੁਝ ਦਿੱਤਾ, ਚਾਹੇ ਧਰਨਿਆਂ ਦੇ ਵਿੱਚ ਲਾ ਲਓ, ਹੈ ਨਾ, ਜਿੱਥੇ ਵੀ ਜਾਂਦਾ ਉਹ ਪੰਜਾਬ ਨੂੰ ਹਮੇਸ਼ਾ ਅੱਗੇ ਰੱਖਦਾ। ਜਿੰਨੇ ਵੀ ਸ਼ੋਅ ਹੁਣ ਤੱਕ ਕੀਤੇ ਨੇ ਤਾਂ ਉੱਥੇ ਹਿੱਕ ਠੋਕ ਕੇ ਕਹਿੰਦਾ ਹੁੰਦਾ ਕਿ ਪੰਜਾਬ ਆ ਗਿਆ ਓਏ, ਪੰਜਾਬੀ ਆ ਗਏ ਓਏ, ਠੋਕ ਕੇ ਕਹਿੰਦਾ ਹੁੰਦਾ ਉਹ।
ਆਪਣੇ ਆਪ 'ਤੇ ਮਾਣ ਕਰਦਾ ਅਤੇ ਮਤਲਬ ਪੰਜਾਬ ਪ੍ਰਤੀ ਦਰਦ ਵੀ ਬਹੁਤ ਆ ਕਿ ਪੰਜਾਬ ਪਚਾਨਵੇਂ ਹਜੇ ਤੱਕ ਫਿਲਮ ਨਹੀਂ ਰਿਲੀਜ਼ ਹੋਣ ਦਿੱਤੀ ਗਈ ਇਹਨਾਂ ਨੇ। ਜੇ ਕਹਿਣਾ ਸੀ ਤਾਂ ਮਿੱਕਾ ਵਰਗਿਆਂ ਨੇ ਇਹ ਵੀ ਕਹਿਣਾ ਸੀ ਭਈ ਪੰਜਾਬ ਪਚਾਨਵੇਂ ਵੀ ਫਿਲਮ ਰਿਲੀਜ਼ ਕਰੋ, ਉਹਦੇ ਬਾਰੇ ਬੋਲੇ ਨਹੀਂ, ਧਰਨੇ ਦੇ ਵਿੱਚ ਕਿੱਥੇ ਸੀਗੇ ਇਹ? ਤਾਂ ਬੇਫਾਲਤੂ ਦੀਆਂ ਗੱਲਾਂ, ਜਿੰਨੀ ਇਹ ਬਦਨਾਮੀ ਕਰਨਾ ਚਾਹੁੰਦੇ ਸੀ ਉਨੀ ਬਦਨਾਮੀ ਮਤਲਬ ਹੋਈ ਨਹੀਂ ਇਹਨਾਂ ਤੋਂ। ਹੁਣ ਰੋਂਦੇ ਹੋਣੇ ਆ ਕਿ ਜਿਹੜੀ ਅਠਾਰਾਂ ਕਰੋੜ ਤਿੰਨ ਦਿਨਾਂ ਦੇ ਵਿੱਚ ਜਿਹੜੀ ਕਲੈਕਸ਼ਨ ਕਰ ਗਈ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ। ਅਤੇ ਹੁਣ ਇੱਕ ਅਗਸਤ ਨੂੰ ਚੱਲ ਮੇਰਾ ਪੁੱਤ ਫੋਰ ਆ ਰਹੀ ਹੈ, ਦੇਖਦੇ ਹਾਂ ਹੁਣ ਇਹ ਬੋਲਦੇ ਆ ਪੰਜਾਬ ਇੰਡੀਆ ਦੇ ਵਿੱਚ ਲੱਗੂਗੀ ਕਿ ਨਹੀਂ ਲੱਗੂਗੀ, ਉਹ ਆਉਣ ਵਾਲਾ ਸਮਾਂ ਦੱਸੂਗਾ। ਅਤੇ ਜੇਕਰ ਲੱਗਦੀ ਹੈ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਫਿਲਮ ਲੱਗਦੀ ਹੈ ਚੱਲ ਮੇਰਾ ਪੁੱਤ ਫੋਰ, ਤਾਂ ਕਿੰਨੀ ਕੁ ਕਲੈਕਸ਼ਨ ਕਰਦੀ ਹੈ, ਕਿਉਂ ਉਹਦੇ 'ਚ ਉਹ ਸਾਰੇ ਪੰਜਾਬੀ ਐਕਟਰ ਨੇ ਪਾਕਿਸਤਾਨ ਵਾਲੇ ਜਿਹੜੇ ਪਹਿਲਾਂ ਦੇ ਵਿੱਚ ਸੀਗੇ, ਪਹਿਲੀਆਂ ਤਿੰਨ ਦੇ ਵਿੱਚ ਵੀ ਸੀਗੇ, ਚੌਥੀ ਦੇ ਵਿੱਚ ਵੀ ਉਹ ਸਾਰੇ ਐਕਟਰ ਪਾਕਿਸਤਾਨ ਦੇ ਹੈਗੇ ਨੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਰਦਾਰ ਜੀ ਥ੍ਰੀ ਫਿਲਮ ਆ ਜਿਹੜੀ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਲੱਗਣੀ ਚਾਹੀਦੀ ਆ ਕਿ ਨਹੀਂ ਲੱਗਣੀ ਚਾਹੀਦੀ। ਜਿਹੜੇ ਸਹਿਮਤ ਨੇ ਉਹ ਯੈਸ ਜ਼ਰੂਰ ਲਿਖ ਦਿਓ। ਅਤੇ ਚੱਲ ਮੇਰਾ ਪੁੱਤ ਫੋਰ ਆ ਜਿਹੜੀ, ਇਹ ਵੀ ਇੰਡੀਆ ਦੇ ਵਿੱਚ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ, ਉਹ ਵੀ ਤੁਸੀਂ ਆਪਦੀ ਕਮੈਂਟ ਰਾਏ ਜ਼ਰੂਰ ਦੇ ਦਿਓ।